ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਦਿਉਲ ਹਸਪੀਟਲ, ਜੋ ਕਿ ਕਲਾਨੌਰ ਰੋਡ ਤੇ ਹੈ ਔਰ ਥੋੜੇ ਹੀ ਸਮੇਂ ਵਿੱਚ ਬਹੁਤ ਵੱਡਾ ਜਿਹੜਾ ਨਾਮ ਬਣਾ ਲਿਆ ਦਿਉਲ ਹਸਪੀਟਲ ਨੇ। ਗੱਲ ਕਰੀਏ ਤਾਂ ਇਸ ਹਸਪੀਟਲ ਵਿੱਚ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਮੌਜੂਦ ਨੇ। ਗੱਲ ਕਰੀਏ ਤਾਂ ਅੱਜ ਅਸੀਂ ਅ, ਦਿਉਲ ਹਸਪੀਟਲ ਦੇ ਜਿਹੜੇ ਡਾਇਰੈਕਟਰ ਹਰਵਿੰਦਰ ਸਿੰਘ ਦਿਉਲ ਜੀ ਨਾਲ ਗੱਲਬਾਤ ਕਰਾਂਗੇ ਕਿ ਸਰ, ਸਭ ਤੋਂ ਪਹਿਲਾਂ ਜਿਹੜੇ ਮੌਸਮ ਹੈ, ਵੈਦਰ ਹੈ, ਉਹ ਬਦਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਖਿਆਲ ਰੱਖਣਾ ਚਾਹੀਦਾ ਹੈ? ਉਹਦੇ ਨਾਲ ਨਾਲ ਪੁੱਛਾਂਗੇ ਕਿ ਕਿਹੜੀ ਕਿਹੜੀ ਫੈਸਿਲਿਟੀ ਜਿਹੜੀਆਂ ਉਹ ਦੇ ਰਹੇ ਨੇ ਆਮ ਜਨਤਾ ਨੂੰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ।
ਸਰ, ਸਭ ਤੋਂ ਪਹਿਲਾਂ ਗਣਤੰਤਰ ਦਿਵਸ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਕੀ ਕਹਿਣਾ ਚਾਹੋਗੇ?
ਔਰ ਮੇਰੇ ਵੱਲੋਂ ਵੀ ਛੱਬੀ ਜਨਵਰੀ ਦੀਆਂ ਸਾਰਿਆਂ ਨੂੰ, ਮੇਰੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਦਿਉਲ ਹਸਪੀਟਲ ਬਹੁਤ ਥੋੜੇ ਸਮੇਂ ਵਿੱਚ ਬਹੁਤ ਵੱਡਾ ਨਾਮ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਨਾਮ ਇਕੱਲਿਆਂ ਨਹੀਂ ਬਣਦਾ, ਇਹ ਨਾਮ ਜਿਹੜਾ ਟੀਮ ਵਰਕ ਦੇ ਨਾਲ ਬਣਦਾ ਹੈ। ਸਾਡੇ ਕੋਲੇ ਅਹ, ਜਿਹੜੇ ਅਲੱਗ-ਅਲੱਗ ਸਪੈਸ਼ਲਿਟੀ ਦੇ ਡਾਕਟਰ ਨੇ, ਉਹ ਸਾਰੇ ਇਨ ਹਾਊਸ ਅਵੇਲੇਬਲ ਨੇ, ਅਹ, ਚੌਵੀ ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਨੇ, ਜਿਵੇਂ ਕਿ ਨਿਊਰੋ ਸਰਜਨ ਹੋ ਗਿਆ, ਨੈਫਰੋਲੋਜਿਸਟ, ਕਾਰਡੀਓਲੋਜਿਸਟ, ਉਸ ਤੋਂ ਬਾਅਦ ਆਰਥੋਪੈਡਿਕਸ, ਗਾਇਨੀ ਔਰ ਜਿੰਨੇ ਵੀ ਆਪਾਂ ਪਲਾਸਟਿਕ ਸਰਜਨ ਲਗਾ ਲਈਏ, ਇਹ ਇਹ ਸਾਰੇ ਜਿਹੜੇ ਨੇ ਉਹ ਇਸ ਛੱਤ ਦੇ ਵਿੱਚ ਅਹ, ਇੱਕ ਜਗ੍ਹਾ ਮੌਜੂਦ ਨੇ, ਜਿਹਦੇ ਕਰਕੇ ਅਗਰ ਕੋਈ ਵੀ ਕੋਈ ਪੇਸ਼ੈਂਟ ਆਉਂਦਾ ਹੈ, ਕਿਸੇ ਤਰ੍ਹਾਂ ਦੀ ਬਿਮਾਰੀ ਲੈ ਕੇ ਆਉਂਦਾ ਹੈ, ਤਾਂ ਉਹਨੂੰ ਨਜਿੱਠਣਾ ਜਿਹੜਾ ਬਹੁਤ ਸੌਖਾ ਹੋ ਜਾਂਦਾ ਔਰ ਲੋਕੀ ਇਸ ਚੀਜ਼ ਨੂੰ ਪਸੰਦ ਕਰਦੇ ਨੇ, ਜਿਹਦੇ ਕਰਕੇ ਇਹ ਹਸਪੀਟਲ ਜਿਹੜਾ ਆ ਹਰ ਇੱਕ ਦੀ ਜ਼ੁਬਾਨ ਦੇ ਉੱਤੇ।
ਸਰ, ਡੀਲਿੰਗ ਸਭ ਡਿਪੈਂਡ ਕਰਦਾ, ਸਭ ਤੋਂ ਪਹਿਲਾਂ ਡੀਲਿੰਗ ਕਿਸ ਤਰ੍ਹਾਂ ਦੀ ਰਹਿੰਦੀ ਹੈ?
ਦੇਖੋ ਜੀ, ਇਹ ਤਾਂ ਤੁਸੀਂ ਦੱਸ ਸਕਦੇ ਹੋ ਜਾਂ ਅਹ, ਅਹ, ਜਿਹੜੀ ਹੈ ਪਬਲਿਕ ਹੈ ਜਾਂ ਪੇਸ਼ੈਂਟ ਦੱਸ ਸਕਦੇ ਆ, ਤੁਸੀਂ ਰਿਵਿਊ ਲੈ ਸਕਦੇ ਹੋ। ਅਹ, ਅਸੀਂ ਹਮੇਸ਼ਾ ਹੀ ਇੱਕ ਪੋਲਾਈਟ ਜਿਹੜੀ ਹੈ ਭਾਸ਼ਾ ਉਹ ਇੱਕ ਪੇਸ਼ੈਂਟ ਦੇ ਨਾਲ ਕ- ਬੋਲਦੇ ਆ, ਤੇ ਕਿਉਂਕਿ ਪੇਸ਼ੈਂਟ ਆਲਰੇਡੀ ਤੁਹਾਡੇ ਕੋਲ ਅਗਰ ਆ ਰਿਹਾ, ਇਹ ਕੋਈ ਮਾਲ ਤਾਂ ਹੈ ਨਹੀਂ ਜਿਹਦੇ ਵਿੱਚ ਕੋਈ ਖੁਸ਼ ਖੁਸ਼ ਹੋ ਕੇ ਆ ਰਿਹਾ। ਇਹ ਤਾਂ ਹਰ ਬੰਦਾ ਜਿਹੜਾ ਹਸਪੀਟਲ 'ਚ ਆ ਰਿਹਾ, ਕੋਈ ਦੁਖੀ ਹੋ ਕੇ ਆ ਰਿਹਾ, ਕਿਸੇ ਨੂੰ ਮਜਬੂਰੀ ਨਾਲ ਆਉਣਾ ਪੈ ਰਿਹਾ। ਸੋ ਉਹਨਾਂ ਦੇ ਨਾਲ ਜਿਹੜੀ ਹੈ ਭਾਸ਼ਾ ਜਿਹੜੀ ਹੈ ਔਰ ਉਹਨਾਂ ਦੇ ਨਾਲ ਡੀਲਿੰਗ ਜਿਹੜੀ ਆ ਉਹ ਬਹੁਤ ਪੋਲਾਈਟ ਹੋਣੀ ਚਾਹੀਦੀ ਹੈ। ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਕੋਈ ਗੱਲ ਨਹੀਂ, ਅਸੀਂ ਅਹ, ਇਹ ਤੁਹਾਡੇ ਮਰੀਜ਼ ਬਾਰੇ ਮਿਹਨਤ ਕਰਾਂਗੇ, ਜੋ ਵੀ ਅੱਗੇ ਫਲ ਹੋਏਗਾ ਉਹ ਤਾਂ ਪ੍ਰਮਾਤਮਾ ਦੇ ਹੱਥ 'ਚ ਹੈ, ਪਰ ਡਾਕਟਰ ਵੱਲੋਂ ਕੋਈ ਵੀ ਢਿੱਲ ਜਿਹੜੀ ਉਹ ਨਹੀਂ ਰਹਿਣੀ ਚਾਹੀਦੀ।
ਸਰ, ਕਾਫੀ ਲੋਕ ਜਿਹੜੇ ਆ, ਕਈ ਵਾਰ ਗਰੀਬ ਲੋਕ ਵੀ ਹੁੰਦੇ ਜਿਹੜਾ ਪੂਰਾ ਇਲਾਜ ਨਹੀਂ ਕਰਦੇ, ਤੁਹਾਡੇ ਵੱਲੋਂ ਕੀ ਕੀ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ?
ਦੇਖੋ ਜੀ, ਅਸੀਂ ਹਮੇਸ਼ਾ ਜਿਹੜਾ ਆ ਦਸਵੰਧ ਜਿਹੜਾ ਹੁੰਦਾ ਹਰ ਬੰਦੇ ਨੂੰ ਕੱਢਣਾ ਚਾਹੀਦਾ ਆ ਔਰ ਅਸੀਂ ਇਸ ਜਿਹੜਾ ਹਸਪੀਟਲ ਹੈ ਇਹਦੇ ਵਿੱਚ ਵੀ ਦਸਵੰਧ ਕੱਢਦੇ ਆ। ਜਿਹੜੇ ਬਹੁਤ ਨੀਡੀ ਪੇਸ਼ੈਂਟ ਆਉਂਦੇ ਨੇ ਸਾਡੇ ਕੋਲੇ, ਜਿਹੜੇ ਇਲਾਜ ਨਹੀਂ ਕਰਵਾ ਸਕਦੇ, ਅਸੀਂ ਉਹਨਾਂ ਲਈ ਅਹ, ਆਪਣੇ ਅਹ, ਦਿਲ ਦੀ ਖੁਸ਼ੀ ਨਾਲ ਉਹਨਾਂ ਦਾ ਜਿਹੜਾ ਆ ਇਲਾਜ ਕਰਦੇ ਆ, ਉਹ ਚਾਹੇ ਕੋਈ ਵੀ ਇਲਾਜ ਹੋਵੇ, ਪਰ ਉਹ ਸਾਡੇ ਵੱਲੋਂ ਉਹਨਾਂ ਨੂੰ ਮਨਾ ਨਹੀਂ ਕੀਤਾ ਜਾਂਦਾ।
ਸਰ, ਮੌਸਮ ਚੇਂਜ ਹੋ ਰਿਹਾ ਹੈ ਤੇ ਕੀ ਕੀ ਖਿਆਲ ਰੱਖਣਾ ਚਾਹੀਦਾ ਆਮ ਜਨਤਾ ਨੂੰ, ਲੋਕਾਂ ਨੂੰ?
ਦੇਖੋ, ਮੈਂ ਤੁਹਾਨੂੰ ਦੱਸਦਾ ਕਿ ਮੌਸਮ ਦੀ ਨਾ ਥੋੜੀ ਵੇਰੀਏਸ਼ਨ ਹੈ, ਰਾਤ ਨੂੰ ਠੰਡ ਹੋ ਰਹੀ ਹੈ, ਦਿਨੇ ਗਰਮੀ ਹੋ ਰਹੀ ਹੈ, ਤਾਂ ਇਸ ਵਿੱਚ ਆਪਾਂ ਨੂੰ ਕੱਪੜਿਆਂ ਦਾ ਜਿਹੜਾ ਖਿਆਲ ਰੱਖਣਾ ਚਾਹੀਦਾ, ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਕਿ ਇਸ ਮੌਸਮ ਦੇ ਵਿੱਚ ਅਗਰ ਕੋਈ ਟਰੈਵਲ ਕਰ ਰਿਹਾ ਹੈ, ਅਗਰ ਕਿਤੇ ਕੋਈ ਜਾ ਰਿਹਾ, ਤਾਂ ਉਹਨੂੰ ਮੋਟੇ ਕੱਪੜੇ ਆਪਣੇ ਨਾਲ ਰੱਖਣੇ ਚਾਹੀਦੇ ਨੇ। ਇਹ ਨਹੀਂ ਦੇਖਣਾ ਚਾਹੀਦਾ ਕਿ ਅੱਜ ਬਹੁਤ ਧੁੱਪ ਹੈ, ਕਿਉਂਕਿ ਤੁਸੀਂ ਜਦੋਂ ਸਵੇਰੇ ਡਿਊਟੀ ਵਾਸਤੇ ਨਿਕਲਦੇ ਹੋ ਜਾਂ ਕੋਈ ਕਿਤੇ ਜਾ ਰਿਹਾ ਉਹਦੇ ਵਾਸਤੇ ਨਿਕਲਦੇ ਹੋ, ਤਾਂ ਦਿਨੇ ਧੁੱਪ ਹੁੰਦੀ ਹੈ। ਜਦੋਂ ਤੁਸੀਂ ਵਾਪਸ ਆਉਂਦੇ ਹੋ ਤਾਂ ਇੱਕਦਮ ਜਿਹੜੀ ਆ ਮੌਸਮ ਤਬਦੀਲੀ ਲੈ ਕੇ ਠੰਡ ਹੋ ਜਾਂਦੀ ਹੈ, ਤਾਂ ਕੱਪੜੇ ਤੁਸੀਂ ਜੋ ਸਵੇਰੇ ਪਾਏ ਨੇ ਉਹੀ ਸ਼ਾਮ ਨੂੰ ਪਾਏ ਹੁੰਦੇ ਆ, ਜਿਹਦੇ ਕਰਕੇ ਜਿਹੜਾ ਆ ਮੈਂ ਦੇਖ ਦੇਖ ਰਿਹਾ ਕਿ ਸਾਡੀ ਓਪੀਡੀ ਦੇ ਵਿੱਚ ਜਿਹੜਾ ਆ ਉਹ ਖਾਂਸੀ, ਜ਼ੁਕਾਮ, ਨਿਮੋਨੀਆ, ਬੁਖਾਰ, ਇਹਦੇ ਜਿਹੜੇ ਪੇਸ਼ੈਂਟ ਨੇ ਉਹ ਵੱਧ ਰਹੇ ਨੇ। ਔਰ ਮੈਂ ਇਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਮੌਸਮ ਦੇ ਮੱਦੇਨਜ਼ਰ ਰੱਖਦੇ ਆਪਣੇ ਕੱਪੜਿਆਂ ਦਾ ਔਰ ਬੱਚਿਆਂ ਦਾ ਜਾਂ ਬਜ਼ੁਰਗਾਂ ਦਾ ਜਿਹੜਾ ਖਿਆਲ ਰੱਖੋ।
ਸਰ, ਲਾਸਟ ਸਾਡਾ ਕੁਐਸਚਨ ਹੈਗਾ, ਤਾਂ ਦਿਉਲ ਹਸਪੀਟਲ ਨੂੰ ਬੈਸਟ ਜਿਹੜਾ ਹਸਪੀਟਲ ਦਾ ਜਿਹੜਾ ਅਵਾਰਡ ਮਿਲਿਆ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗਦਾ ਹੈ?
ਦੇਖੋ ਜੀ, ਬਹੁਤ ਵਧੀਆ ਹੈ। ਮੈਂ ਕਹਿ ਰਿਹਾ ਕਿ ਇਹ ਸਾਰੀ ਟੀਮ ਵਰਕ ਹੈ ਜੀ, ਟੀਮ ਦਾ ਸਾਰਾ ਯੋਗਦਾਨ ਹੈ ਉਸ ਅਵਾਰਡ ਦੇ ਵਿੱਚ। ਅਵਾਰਡ ਜਿਹੜਾ ਸੀਗਾ ਸਾਡੇ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਵੱਲੋਂ ਇਸ ਹਸਪੀਟਲ ਨੂੰ ਦਿੱਤਾ ਗਿਆ ਸੀਗਾ ਕ੍ਰਿਟੀਕਲ ਕੇਅਰ ਸਰਵਿਸਿਜ਼ ਵਾਸਤੇ, ਔਰ ਜਿੰਨੇ ਵੀ ਹਸਪੀਟਲ ਨੇ ਗੁਰਦਾਸਪੁਰ ਦੇ ਵਿੱਚ, ਉਸ ਤੋਂ ਇਹ ਅਵਲ ਹਸਪੀਟਲ ਇਸ ਚੀਜ਼ ਵਾਸਤੇ ਜਾਣਿਆ ਜਾਂਦਾ ਕਿਉਂਕਿ ਇੱਥੇ ਕ੍ਰਿਟੀਕਲ ਕੇਅਰ ਜਿਹੜੀਆਂ ਸਰਵਿਸਿਜ਼ ਨੇ ਉਹ ਹਰ ਟਾਈਮ ਚੌਵੀ ਘੰਟੇ ਅਵੇਲੇਬਲ ਨੇ, ਕਿਉਂਕਿ ਮੈਂ ਖੁਦ ਇੰਟੈਂਸਿਵਿਸਟ ਐ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਇੱਥੇ ਹਾਂ, ਜਿਹਦੇ ਕਰਕੇ ਲੋਕਾਂ ਨੂੰ ਅਗਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਜਿਹਦੇ ਵਿੱਚ ਪੇਸ਼ੈਂਟ ਦੀ ਬਿਮਾਰੀ ਗੰਭੀਰ ਹੈ, ਉਹਨੂੰ ਵੈਂਟੀਲੇਟਰ ਦੀ ਲੋੜ ਹੈ, ਉਹਨੂੰ ਕੋਈ ਕਿਸੇ ਤਰ੍ਹਾਂ ਦਾ ਟਰਾਮਾ ਹੋ ਗਿਆ, ਕੋਈ ਹੈਡ ਟਰਾਮਾ ਹੋ ਗਿਆ, ਤਾਂ ਉਹ ਅਸੀਂ ਨਜਿੱਠਣ ਲਈ ਹਮੇਸ਼ਾ ਤਿਆਰ ਬੈਠੇ।
ਸਰ, ਲਾਸਟ ਇੱਕ ਮੈਸੇਜ ਸਾਡੇ ਗੁਰਦਾਸਪੁਰ ਵਾਸੀਆਂ ਨੂੰ।
ਅਹ ਦੇਖੋ ਜੀ, ਚੰਗਾ ਖਾਓ ਔਰ ਥੋੜਾ ਜਿਹਾ ਹਾਈਜੀਨਿਕ ਦੇ ਉੱਤੇ ਜਿਹੜਾ ਆ ਖਿਆਲ ਰੱਖੋ ਕਿ ਜੋ ਵੀ ਤੁਸੀਂ ਖਾ ਰਹੇ ਹੋ ਉਹ ਹਾਈਜੀਨ ਹੋਵੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਨਾ ਹੈਪੇਟਾਈਟਸ ਏ ਤੇ ਈ ਦੇ ਜਿਹੜੇ ਨੇ ਉਹ ਕਾਫੀ ਕੇਸ ਜਿਹੜੇ ਨੇ ਆ ਰਹੇ ਨੇ, ਜਿਹਦੇ ਕਰਕੇ ਬੱਚਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਨੇ ਉਹਨਾਂ ਨੂੰ ਹੈਪੇਟਾਈਟਸ ਏ ਇੰਡਿਊਸਡ ਜਿਹੜਾ ਆ ਉਹ ਪੀਲੀਆ ਬਹੁਤ ਦੇਖਣ ਨੂੰ ਮਿਲ ਰਿਹਾ। ਔਰ ਮੇਰਾ ਇਹੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੋਂ ਤੁਸੀਂ ਖਾ ਰਹੇ ਹੋ ਉਹਦਾ ਖਿਆਲ ਰੱਖੋ ਕਿ ਉਹ ਹਾਈਜੀਨਿਕ ਹੈ, ਕਿਉਂਕਿ ਅੱਜ ਕੱਲ੍ਹ ਥੋੜਾ ਜਿਹਾ ਰੁਝਾਨ ਹੈਗਾ ਕਿ ਰੇਹੜੀਆਂ ਦੇ ਉੱਤੋਂ ਜਿਹੜਾ ਜ਼ਿਆਦਾ ਉਹ ਖਾਧਾ ਜਾ ਰਿਹਾ, ਤੇ ਉੱਥੇ ਦੇਖੋ ਵੀ ਸਫਾਈ ਹੈ ਕਿ ਨਹੀਂ ਹੈ। ਮੈਂ ਨਹੀਂ ਕਹਿੰਦਾ ਕਿ ਹਰ ਬੰਦਾ ਜਿਹੜਾ ਰੇਹੜੀ ਵਾਲਾ ਸਫਾਈ ਨਹੀਂ ਰੱਖਦਾ, ਪਰ ਇੱਕ ਖਾਸ ਖਿਆਲ ਰੱਖੋ ਪਾਣੀ ਕਿੱਥੋਂ ਦਾ ਯੂਜ਼ ਹੋ ਰਿਹਾ, ਗੋਲ ਗੱਪੇ ਖਾ ਰਹੇ ਹੋ ਤਾਂ ਪਾਣੀ ਉਹ ਕਿੱਥੋਂ ਲੈ ਕੇ ਆ ਰਿਹਾ, ਬਰਤਨ ਕਿਵੇਂ ਸਾਫ਼ ਕਰ ਰਿਹਾ। ਮੇਰਾ ਇਹੀ ਸੁਨੇਹਾ ਹੈ ਬੱਚਿਆਂ ਨੂੰ ਕਿ ਚਾਹੇ ਉਹ ਹੋਸਟਲ ਦੇ ਵਿੱਚ ਕੋਈ ਰਹਿ ਰਿਹਾ, ਚਾਹੇ ਉਹ ਕੋਈ ਇੱਦਾਂ ਖਾਣ ਪੀਣ ਕਰ ਰਿਹਾ, ਆਪਣੇ ਖਾਣ ਪੀਣ ਦਾ ਥੋੜਾ ਜਿਹਾ ਖਿਆਲ ਰੱਖੋ, ਘਰ ਦੀ ਰੋਟੀ ਔਰ ਘਰ ਦਾ ਪੱਕਿਆ ਹੋਇਆ ਫੂਡ ਜਿਹੜਾ ਉਹ ਪ੍ਰੈਫਰ ਕਰੋ।
ਕਿਤੇ ਨਾ ਕਿਤੇ ਆਮ ਜਨਤਾ ਨੂੰ ਅਵੇਅਰ ਹੋਣਾ ਪਏਗਾ।
ਦੇਖੋ, ਆਮ ਜਨਤਾ ਨੂੰ ਸਭ ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਰੋਕੀਏ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਨੇ ਖਾਣ ਪੀਣ ਵੱਲ ਘ- ਘੱਟ ਧਿਆਨ ਦੇਣ, ਫਾਸਟ ਫੂਡ ਦਾ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ, ਕਿਉਂਕਿ ਰਿਸਰਚ ਦੇ ਵਿੱਚ ਵੀ ਦੇਖਿਆ ਗਿਆ ਹੈ ਕਿ ਜਿਹੜੇ ਬੱਚੇ ਜ਼ਿਆਦਾ ਫਾਸਟ ਫੂਡ ਖਾ ਰਹੇ ਨੇ, ਉਹਨਾਂ 'ਚ ਇੱਕ ਤਾਂ ਮੋਟਾਪਾ ਦੇਖਿਆ ਜਾ ਰਿਹਾ ਬਹੁਤ ਜ਼ਿਆਦਾ, ਹਾਈਪਰਟੈਂਸ਼ਨ ਜਿਹੜਾ ਕਿ ਬਲੱਡ ਪ੍ਰੈਸ਼ਰ ਹੈ, ਉਹ ਵੀਹ ਵੀਹ ਸਾਲ ਦੀ ਉਮਰ ਦੇ ਵਿੱਚ ਦੇਖਣ ਨੂੰ ਮਿਲਿਆ ਮਿਲ ਰਿਹਾ। ਫੈਟੀ ਲਿਵਰ ਦੇ ਕੇਸ ਜਿਹੜੇ ਨੇ ਬਹੁਤ ਵੱਧ ਰਹੇ ਆ। ਫੈਟੀ ਲਿਵਰ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਕਿ ਫੈਟੀ ਲਿਵਰ ਗ੍ਰੇਡ ਵਨ ਹੈ, ਪਰ ਉਹ ਕਦੋਂ ਗ੍ਰੇਡ ਟੂ ਹੋ ਜਾਂਦਾ, ਥ੍ਰੀ ਹੋ ਜਾਂਦਾ, ਸਿਰੋਸਿਸ ਹੋ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ। ਸੋ ਇਸ ਕਰਕੇ ਫਾਸਟ ਫੂਡ ਤੋਂ ਜਿਹੜਾ ਆ ਪਰਹੇਜ਼ ਕਰੋ, ਘਰ ਦਾ ਪੱਕਿਆ ਹੋਇਆ ਖਾਣਾ ਖਾਓ। ਔਰ ਬੇਸਿਕਲੀ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਦਾ ਕਿ ਜੋ ਬੱਚੇ ਤੁਹਾਨੂੰ ਡਿਮਾਂਡ ਕਰਦੇ ਨੇ ਕਿ ਅਸੀਂ ਕੁਝ ਖਾਣਾ, ਕਿਉਂਕਿ ਉਹ ਬੱਚੇ ਨੇ, ਔਰ ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਜੋ ਉਹਨਾਂ ਨੂੰ ਬਾਜ਼ਾਰ ਦੇ ਵਿੱਚੋਂ ਲੈ ਕੇ ਦੇਣਾ ਹੈ, ਉਹਨਾਂ ਨੂੰ ਤੁਸੀਂ ਉਹ ਘਰੇ ਬਣਾ ਕੇ ਲਿਆਓ, ਕਿਉਂਕਿ ਅੱਜ ਕੱਲ੍ਹ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, YouTube ਦੇ ਵਿੱਚ ਤੁਹਾਨੂੰ ਸਾਰੀਆਂ ਰੈਸਪੀਜ਼ ਮਿਲ ਜਾਂਦੀਆਂ ਨੇ। ਔਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਉਹ ਘਰੇ ਉਹਨਾਂ ਨੂੰ ਜਿਹੜਾ ਫੂਡ ਜਿਹੜਾ ਉਹ ਬਣਾ ਕੇ ਦਿਓ ਤਾਂ ਕਿ ਤੁਹਾਡੇ ਬੱਚੇ ਜਿਹੜੇ ਨੇ ਤੰਦਰੁਸਤ ਰਹਿਣ।
ਬਹੁਤ ਵਧੀਆ ਸਰ ਨੇ ਕਿਹਾ। ਇਸ ਸਾਲ ਸਾਡੇ ਨਾਲ ਦਿਉਲ ਹਸਪਤਾਲ ਦੇ ਡਾਕਟਰ ਹਰਿੰਦਰ ਸਿੰਘ ਦਿਓਲ ਜੀ, ਮੈਂ ਤੁਹਾਡਾ ਆਪਣਾ ਸੰਜੀਵ ਬਾਬਾ।